ਫਿਲੌਰ ਦੇ ਨਜ਼ਦੀਕੀ ਪਿੰਡ ਰਾਮਗੜ ਵਿਖੇ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਜਿੱਥੇ ਲੋਕ ਨਰਕ ਭਰੀ ਜ਼ਿੰਦਗੀ ਜਿਊਣ ਲਈ ਮਜਬੂਰ ਨੇ, ਉੱਥੇ ਹੀ ਇਸ ਗੰਦੇ ਪਾਣੀ ਨਾਲ ਨੈਸ਼ਨਲ ਹਾਈਵੇ ਦੇ ਸਬਵੇ ਦੀ ਸੜਕ ਦੇ ਵਿਚਕਾਰ ਕਾਫੀ ਟੋਏ ਪੈ ਚੁੱਕੇ ਨੇ, ਜਿਸ ਤੇ ਐਕਸ਼ਨ ਲੈਂਦੇ ਹੋਏ ਨੈਸ਼ਨਲ ਹਾਈਵੇ ਅਥਾਰਟੀ ਦੇ ਅਧਿਕਾਰੀਆਂ ਨੇ ਡਿਪਟੀ ਕਮਿਸ਼ਨਰ ਜਲੰਧਰ ਨੂੰ ਸ਼ਿਕਾਇਤ ਕੀਤੀ ਸੀ, ਜਿਸ ਤੇ ਕਾਰਵਾਈ ਕਰਦੇ ਹੋਏ ਬੀਡੀਪੀਓ ਫਿਲੌਰ ਤੇ ਪੰਚਾਇਤ ਸੈਕਟਰੀ ਪਰਮਿੰਦਰ ਸਿੰਘ ਸਰਕਾਰੀ ਅਮਲਾ ਲੈ ਕੇ ਪਾਣੀ ਦੀ ਨਿਕਾਸੀ ਲਈ ਮੌਕੇ ਤੇ ਪਹੁੰਚ ਗਏ। ਪਰ ਉੱਥੇ ਪਿੰਡ ਜਗਤਪੁਰ ਦੇ ਸੈਂਕੜੇ ਮਹਿਲਾਵਾਂ ਨੇ ਪਹੁੰਚ ਕੇ ਚੱਲ ਰਹੇ ਕੰਮ ਨੂੰ ਰੁਕਵਾ ਦਿੱਤਾ ਅਤੇ ਕਿਹਾ ਕਿ ਉਹ ਪਿੰਡ ਰਾਮਗੜ੍ਹ ਦਾ ਗੰਦਾ ਪਾਣੀ ਕਦੇ ਵੀ ਪਿੰਡ ਜਗਤਪੁਰ ਦੀ ਜ਼ਮੀਨ ਵਿੱਚ ਨਹੀਂ ਪੈਣ ਦੇਣਗੇ। ਇਸ ਦੌਰਾਨ ਮੌਕੇ ਤੇ ਮੌਜੂਦ ਲੋਕਾਂ ਨੇ ਕਿਹਾ ਕਿ ਚੋਣ ਜਾਬਤਾ ਲੱਗਣ ਦੇ ਬਾਵਜੂਦ ਵੀ ਬੀਡੀਪੀਓ ਦਫ਼ਤਰ ਦੇ ਕਰਮਚਾਰੀਆਂ ਨੇ ਉਲੰਘਣਾ ਕਰਦਿਆਂ ਜੇਸੀਬੀ ਨਾਲ ਟੋਏ ਪੁੱਟੇ ਹਨ। ਉਨ੍ਹਾਂ ਕਿਹਾ ਕਿ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਦੋਹਾਂ ਪਿੰਡਾਂ ਦੇ ਪਤਵੰਤਿਆਂ ਨਾਲ ਗੱਲਬਾਤ ਕਰਕੇ ਇਸ ਗੰਭੀਰ ਮਸਲੇ ਦਾ ਹੱਲ ਕੀਤਾ ਜਾਵੇ।
ਮਸਲਾ ਸਾਡਾ ਇਹ ਹੈ ਜੀ, ਪਿੰਡ ਰਾਮਗੜ੍ਹ ਦਾ ਪਾਣੀ ਜਿਹੜਾ ਹੈਗਾ, ਆਪਣਾ ਘਰਾਂ ਦਾ ਪਾਣੀ, ਗੰਦਾ ਪਾਣੀ ਆ, ਸਾਡੇ ਪਿੰਡ ਪਾਣੀ ਤੇ ਜਗਤਪੁਰੇ ਪਾਉਣ ਲੱਗੇ। ਅਸੀਂ ਵੀ ਕਈ ਵਾਰ ਪਹਿਲਾਂ ਵੀ ਰੋਕਿਆ ਸੀਗਾ, ਕਿਉਂਕਿ ਸਾਡਾ ਜਿਹੜਾ ਛੱਪੜ ਆ ਪਹਿਲਾਂ ਹੀ ਕਾਫੀ ਓਵਰਫੁੱਲ ਹੋ ਚੁੱਕਾ ਹੈਗਾ, ਜਗ੍ਹਾ ਬਹੁਤ ਥੋੜ੍ਹੀ ਹੈ। ਅਸੀਂ ਵਾਰ-ਵਾਰ ਕਹਿੰਦੇ ਵੀ ਨਾ ਪਾਣੀ ਪਾਓ, ਇਸ ਕਰਕੇ ਸਾਡੀ ਬੇਨਤੀ ਹੈ। ਹੁਣ ਅੱਜ ਇਹਨਾਂ ਫਿਰ ਜੇਸੀਬੀ ਭੇਜੀ ਤੇ ਜੇਸੀਬੀ ਬੰਦ ਕਰਾਤੀ ਹੈ ਤੇ ਅਸੀਂ ਦਰਖਾਸਤ ਦੇ ਦਿੱਤੀ ਹੈ ਐਸਡੀਐਮ ਸਾਹਿਬ ਨੂੰ ਤੇ ਬੀਡੀਓ ਸਾਹਿਬ ਨੂੰ, ਕਿਰਪਾ ਕਰਕੇ ਸਾਡੀ ਮਿਹਰਬਾਨੀ ਕਰਕੇ ਸਾਡਾ ਪਾਣੀ ਨਾ ਇੱਧਰ ਪਾਇਆ ਜਾਵੇ, ਜਿੱਥੇ ਇਹਨਾਂ ਦੀ ਜਗ੍ਹਾ ਹੈਗੀ ਪੰਚਾਇਤ ਦੀ ਉੱਥੇ ਪਾਣੀ ਪਾਇਆ ਜਾਵੇ। ਮਿਹਰਬਾਨੀ।
ਇਹ ਕਾਰਨ ਇਹ ਹੈ ਜੀ ਵੀ 3-4 ਸਾਲ ਤੋਂ ਪਾਣੀ ਨਾ ਸੜਕ ਦੇ ਵਿੱਚ ਪੈ ਰਿਹਾ ਹੈ। ਅਸੀਂ ਅੱਗੇ ਬੰਦ ਕਰ ਦਿੱਤਾ ਸੀਗਾ। ਹੁਣ ਇਹ ਰਾਮਗੜ੍ਹ ਦਾ ਜਿਹੜਾ ਪਾਣੀ ਹੈ, ਇਹ ਸਾਡੇ ਪਿੰਡ ਦੇ ਵਿੱਚ ਪੈਪ ਪਾ ਰਹੇ ਸੀ। ਅਸੀਂ ਪਹਿਲਾਂ ਵੀ ਰੋਕੇ ਸੀਗੇ, ਉਦੋਂ ਬੰਦ ਕਰਤਾ ਸੀ, ਹੁਣ ਅਸੀਂ ਫੇਰ ਰੋਕ ਦਿੱਤੇ ਆ। ਤੇ ਇਹਨਾਂ ਦੀ ਜ਼ਮੀਨ ਇਹਨਾਂ ਦੇ ਲਾਗੇ ਪਈ ਆ, ਇਹ ਉੱਥੇ ਖਰਚਾ ਜਿੰਨਾ ਵੀ ਆਉਂਦਾ ਪ੍ਰਸ਼ਾਸਨ ਆਪੇ ਪਾਵੇ ਉੱਥੇ ਪਾਣੀ, ਅਸੀਂ ਆਪਣੇ ਪਿੰਡ ਦੇ ਵਿੱਚ ਪਾਣੀ ਨਹੀਂ ਪੈਣ ਦੇਣਾ।
ਜਿਹੜਾ ਪਾਣੀ ਚੱਲ ਰਿਹਾ ਹੈ, ਤੁਹਾਨੂੰ ਇਹਨਾਂ ਕੋਈ ਪ੍ਰੋਬਲਮ ਨਹੀਂ ਹੈਗੀ?
ਨਹੀਂ, ਪ੍ਰੋਬਲਮ ਹੈਗੀ ਆ ਜੀ, ਸਾਰਿਆਂ ਨੂੰ ਪ੍ਰੋਬਲਮ ਆ, ਜੀਟੀ ਰੋਡ ਵਾਲਿਆਂ ਨੂੰ ਪ੍ਰੋਬਲਮ ਆ, ਸਾਨੂੰ ਲੰਘਦੇ ਨੂੰ ਪ੍ਰੋਬਲਮ ਆ, ਮਈਆ ਡੇਰੇ ਲੰਘਦਿਆਂ ਨੂੰ ਉਹਨਾਂ ਨੂੰ ਵੀਰਵਾਰ ਨੂੰ ਬਹੁਤ ਪ੍ਰੋਬਲਮ ਆਉਂਦੀ ਆ, ਉੱਦਾਂ ਡਿੱਗਦੇ ਬਹੁਤ ਉੱਥੇ। ਪਰ ਇਹ ਆ ਵੀ ਸਰਕਾਰ ਦਾ ਕੰਮ ਆ ਵੀ ਪਾਣੀ ਆਪਣੀ ਜ਼ਮੀਨ 'ਚ ਪਾਉਣ ਉਹ।
ਤੁਸੀਂ ਇਹਦੇ ਸੰਬੰਧੀ ਕੋਈ ਸ਼ਿਕਾਇਤ ਵਗੈਰਾ ਕੀਤੀ ਹੈ, ਪਾਣੀ ਜਿਹੜਾ ਪੈਂਦਾ ਜਿਹੜਾ?
ਇਹਦੇ ਬਾਰੇ ਬਹੁਤ ਸ਼ਿਕਾਇਤ ਕੀਤੀ ਹੈ ਜੀ।
ਤੇ ਕੋਈ ਹੱਲ ਹੋਇਆ ਨਹੀਂ ਹਜੇ ਤੱਕ?
ਨਹੀਂ, ਕੋਈ ਹੱਲ ਨਹੀਂ ਹੋਇਆ।
ਤੇ ਹੁਣ ਗਾਂਹ ਤੁਹਾਡਾ ਅਗਲਾ ਸਟੈਪ ਕੀ ਹੈ?
ਅਗਲਾ ਸਟੈਪ ਤਾਂ ਇਹਨਾਂ ਸਰਕਾਰ ਦਾ, ਅਸੀਂ ਤਾਂ ਆਪਣਾ ਪਾਣੀ ਆਪਣੇ ਪਿੰਡ 'ਚ ਨਹੀਂ ਪੈਣ ਦੇਣਾ। ਇਹਨਾਂ ਦੀ ਰਾਮਗੜ੍ਹ ਦੀ ਜ਼ਮੀਨ ਪਈ ਆ ਸੰਮਤੀ ਦੀ, ਇਹ ਆਪਣਾ ਜਿੰਨਾ ਵੀ ਖਰਚਾ ਆਉਂਦਾ ਉੱਥੇ ਲੈ ਕੇ ਪਾਉਣ ਪਾਣੀ।
ਇਸ ਦੌਰਾਨ ਸੈਕਟਰੀ ਪਰਮਿੰਦਰ ਸਿੰਘ ਨੇ ਕਿਹਾ ਕਿ ਉੱਚ ਅਧਿਕਾਰੀਆਂ ਦੇ ਹੁਕਮਾਂ ਤੇ ਹੀ ਸਰਕਾਰੀ ਅਮਲੇ ਸਮੇਤ ਪਾਣੀ ਦੀ ਨਿਕਾਸੀ ਦਾ ਹੱਲ ਕਰਨ ਲਈ ਗਏ ਸਨ।
ਇਹ ਮਾਮਲਾ ਸਰ ਇਸ ਤਰ੍ਹਾਂ ਕਿ ਜਿਹੜਾ ਰਾਮਗੜ੍ਹ ਦੇ ਕੁਛ ਘਰਾਂ ਦਾ ਪਾਣੀ ਹਾਈਵੇ 'ਤੇ ਪੈ ਰਿਹਾ, ਜਲੰਧਰ ਪਾਣੀਪਤ ਜਿਹੜਾ ਹਾਈਵੇ ਆ ਨਾ, ਉਹਦੇ 'ਤੇ ਪੈ ਰਿਹਾ ਅਤੇ ਉਹਦੇ ਕਰਕੇ ਜਿਹੜਾ ਕਾਫੀ ਦੇਰ ਤੋਂ ਪੈ ਰਿਹਾ ਅਤੇ ਉਹ ਜਿਹੜਾ ਪਾਣੀ ਕਰਕੇ ਜਿਹੜਾ ਹਾਈਵੇ ਟੁੱਟ ਰਿਹਾ ਅਤੇ ਉੱਚ ਅਧਿਕਾਰੀਆਂ ਦਾ ਬਹੁਤ ਗੰਭੀਰ ਨੋਟਿਸ ਲਿਆ ਅਤੇ ਮਾਨਯੋਗ ਬੀਡੀਪੀਓ ਫਿਲੌਰ ਜੀ ਦੇ ਹੁਕਮਾਂ 'ਤੇ ਚੱਲਦੇ ਹੋਏ ਅਤੇ ਉਹ ਪਾਣੀ ਨੂੰ ਉਹਦਾ ਸਹੀ ਢੰਗ ਨਾਲ ਨਿਕਾਸ ਕਰਨ ਲਈ ਅਤੇ ਅਸੀਂ ਅੱਜ ਉੱਥੇ ਗਏ ਸੀਗੇ, ਪਰ ਜਿਹੜਾ ਪੰਜ ਢੇਰੇ ਦੇ ਵਸਨੀਕਾਂ ਨੇ ਉਹਦਾ ਵਿਰੋਧ ਕੀਤਾ ਵੀ ਸਾਡੇ ਉਹ 'ਚ ਨਾ ਪਾਇਆ ਜਾਵੇ। ਹਾਲਾਂਕਿ ਅਸੀਂ ਪਾਉਣਾ ਸੀਗਾ ਜਿਹੜੀ ਪੰਚਾਇਤ ਸੰਮਤੀ ਫਿਲੌਰ ਦਾ ਜਿਹੜਾ ਜਗ੍ਹਾ ਹੈਗੀ ਆ ਪੰਜ ਢੇਰੇ ਵਿਖੇ, ਉਹ 'ਚ ਪਾਉਣਾ ਸੀ, ਨਾ ਕਿ ਪੰਜ ਢੇਰਾ ਦੀ ਗ੍ਰਾਮ ਪੰਚਾਇਤ ਦੀ ਮਾਲਕੀ 'ਚ।
ਤੇ ਫਿਰ ਉਹ ਕੰਮ ਉਹਨਾਂ ਨੇ ਰੁਕਵਾ ਤਾ ਤੇ ਫਿਰ ਅਸੀਂ ਉਹ ਤੋਂ ਵਾਪਸ ਆ ਗਏ, ਕੰਮ ਉਹ ਮੁਕੰਮਲ ਨਹੀਂ ਹੋ ਸਕਿਆ।
ਇਹ ਕਿਹਨਾਂ ਦੇ ਆਦੇਸ਼ ਸੀ?
ਇਹ ਅਸਲ 'ਚ ਹਾਈਵੇ ਅਥਾਰਟੀ ਆਫ ਇੰਡੀਆ ਨੇ ਡਿਪਟੀ ਕਮਿਸ਼ਨਰ ਜਲੰਧਰ ਜੀ ਨੂੰ ਭੇਜਿਆ ਸੀਗਾ ਵੀ ਜਿਹੜਾ ਇਹ ਪੁਆਇੰਟ ਆ ਉੱਥੇ ਪਾਣੀ ਪੈ ਰਿਹਾ ਤੇ ਜਿਹੜਾ ਰਸਤਾ ਉਹ ਖਰਾਬ ਹੋ ਰਿਹਾ, ਵੀ ਇਹ 'ਤੇ ਜਲਦ ਤੋਂ ਜਲਦ ਕਾਰਵਾਈ ਕਰਕੇ ਇਹਨੂੰ ਪਾਣੀ ਨੂੰ ਸਹੀ ਢੰਗ ਨਾਲ ਨਿਕਾਸ ਕੀਤਾ ਜਾਵੇ।
ਤੇ ਸਰ, ਮਸਲਾ ਤਾਂ ਪੁਰਾਣਾ ਹੀ ਚੱਲਦਾ ਆ ਰਿਹਾ ਫਿਰ।
ਮਸਲਾ ਪੁਰਾਣਾ, ਪਰ ਫਿਰ ਉਹ ਸੜਕ ਤਾਂ ਖਰਾਬ ਹੋ ਰਹੀ ਹੈ ਨਾ ਜੀ। ਉਹ ਸਾਡਾ ਤਾਂ ਉੱਚ ਅਧਿਕਾਰੀਆਂ ਦਾ ਨੇ ਸਾਨੂੰ ਜਦੋਂ ਕੀਤਾ ਵੀ ਹਾਂਜੀ ਉਹਨੂੰ ਸਹੀ ਕਰੋ, ਪਾਣੀ ਦਾ ਨਿਕਾਸ ਕਰੋ। ਪਾਣੀ ਦਾ ਨਿਕਾਸ ਤਾਂ ਆਫਟਰ ਆਲ ਕਰਨਾ ਹੀ ਪੈਣਾ।
ਕੀ ਤੁਹਾਨੂੰ ਰਿਟਰਨ ਵੀ ਕੋਈ ਦਿੱਤੀ ਇਹਨਾਂ ਨੇ?
ਜਿਹੜੇ BDO ਸਾਹਿਬ ਨੂੰ ਆਇਆ ਹੋਊਗਾ, ਉਹਨਾਂ ਨਾਲ ਆਪਾਂ ਕਰ ਲੈਂਦੇ ਹਾਂ। ਸਾਨੂੰ ਫੋਨ 'ਤੇ ਉਹਨੇ ਹੁਕਮ ਜਾਰੀ ਕੀਤੇ ਸੀਗੇ, ਕਿਉਂਕਿ ਹਾਈਵੇ ਅਥਾਰਟੀ ਵੱਲੋਂ ਜਿਹੜਾ ਲੈਟਰ ਆਇਆ ਸੀਗਾ DC ਸਾਹਿਬ ਨੂੰ।